ਪ੍ਰਵਾਸੀਆਂ ਦੇ ਖਿਲਾਫ ਲਗਾਤਾਰ ਪੰਜਾਬੀਆਂ ਦਾ ਗੁੱਸਾ ਭੜਕਦਾ ਨਜ਼ਰ ਆ ਰਿਹਾ ਹੈ। ਹੁਣ ਤਾਂ ਹੱਦ ਇਹ ਹੋ ਚੁੱਕੀ ਹੈ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੇ ਵਾਸਤੇ ਉਹਨਾਂ ਦੀਆਂ ਰੇਹੜੀਆਂ ਤੱਕ ਵੀ ਚੁਕਵਾਈਆਂ ਜਾ ਰਹੀਆਂ। ਦੂਜੇ ਪਾਸੇ ਦਿੜਬਾ ਦੇ ਵਿੱਚ ਦੋ ਪ੍ਰਵਾਸੀਆਂ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਦਾ ਕਿ ਇੱਕ ਵੀਡੀਓ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ। ਉਕਤ ਪ੍ਰਵਾਸੀ ਨਾਨਕੂ ਨੇ ਕਿਹਾ ਕਿ ਉਹ ਪਿੰਡ ਕੈਂਪਰ ਦੇ ਰਹਿਣ ਵਾਲੇ ਕੁਝ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਉੱਪਰ ਹਮਲਾ ਕੀਤਾ। ਬਿਨਾਂ ਵਜ੍ਹਾ ਸਬਜ਼ੀ ਵਾਲੇ ਟੈਂਪੂ ਦੀ ਵੀ ਬੁਰੀ ਤਰੀਕੇ ਦੇ ਨਾਲ ਭੰਨਤੋੜ ਕੀਤੀ ਹੈ, ਜਿਹਦੇ ਚੱਲਦੇ ਇੱਕ ਨਾਲ ਦਾ ਸਾਥੀ ਜੋ ਕਿ ਜ਼ਖਮੀ ਹੋ ਗਿਆ, ਉਸ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਉੱਥੇ ਉਹਨਾਂ ਕਿਹਾ ਕਿ ਇਹ ਦੋਵੇਂ ਜਿਹੜੇ ਨੌਜਵਾਨ ਨੇ ਯੂਪੀ ਦੇ ਰਹਿਣ ਵਾਲੇ ਤੇ ਲੰਮੇ ਸਮੇਂ ਤੋਂ ਦਿੜਬੇ ਦੀ ਸਬਜ਼ੀ ਦੇ ਵਿੱਚ ਸਬਜ਼ੀ ਵੇਚਣ ਦਾ ਧੰਦਾ ਕਰ ਰਹੇ ਨੇ। ਉੱਥੇ ਹੀ ਇਸ ਮਾਮਲੇ ਲੈ ਕੇ ਪੁਲਿਸ ਦੇ ਐਸਐਚਓ ਨੇ ਕਿਹਾ ਕਿ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥਾਂ ਵਿੱਚ ਲੈਣ ਦਾ ਅਧਿਕਾਰ ਨਹੀਂ ਹੈ ਤੇ ਹਾਲਾਤ ਖਰਾਬ ਨਹੀਂ ਹੋਣ ਦਿੱਤੇ ਜਾਣਗੇ।
ਮੇਰਾ ਕੋਈ ਕਸੂਰ ਨਹੀਂ, ਮੈਨੂੰ ਕੋਈ ਪਤਾ ਨਹੀਂ ਸੀ। ਮੈਂ ਜਾ ਕੇ ਮੈਂ ਬੋਲਾ ਬਾਈ ਕੀ ਹੋ ਗਿਆ, ਮੈਨੂੰ ਗਲਾਸਾਂ ਨਾਲ ਵੱਢਣ ਲੱਗ ਗਏ, ਮੈਨੂੰ ਕੋਈ ਸਾਰੀ ਮੇਰੀ ਗੱਡੀ ਭੰਨ ਗਏ। ਮੈਂ ਤਾਂ ਸਬਜ਼ੀ ਵੇਚ ਰਿਹਾ ਸੀ ਖੜ ਕੇ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਨਾਨਕੂ ਹੈ ਜੀ ਦੀ।
ਕਿੱਥੇ ਦਾ ਰਹਿਣ ਵਾਲਾ?
ਦੜਬੇ ਰਹਿਣਾ ਜੀ, ਮੈਂ ਰਹਿਣ ਵਾਲਾ ਯੂਪੀ ਦਾ ਜੀ।
ਅੱਛਾ, ਸਬਜ਼ੀ ਵੇਚਦਾ ਤੂੰ?
ਹਾਂ ਜੀ। ਹਾਈ।
ਸਬਜ਼ੀ ਦਾ ਕੰਮ ਕਿੰਨੇ ਟਾਈਮ ਤੋਂ?
ਸਬਜ਼ੀ ਦਾ ਬਹੁਤ ਟਾਈਮ ਹੋ ਗਿਆ, 20 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਕਿੱਥੇ ਖੜੇ ਸੀ ਤੂੰ ਅੱਜ?
ਉਰੀ ਖੜੇ ਤੇ ਮੈਂ ਜਾ ਰਿਹਾ, ਉਰੀ ਆ ਕੇ ਖੜ ਗਿਆ, ਬਸ ਮੈਂ ਪੁੱਛਣ ਲੱਗਿਆ ਕੀ ਹੋ ਗਿਆ, ਬਸ ਮੈਨੂੰ ਗਲਾਸਾਂ ਨਾਲ ਵੱਢਣ ਲੱਗਿਆ ਜੀ।
ਕੌਣ ਕੌਣ ਤੇ ਗਏ?
ਇਹ ਕੁਲਚਾ ਵਾਲਾ ਉਰੇ ਲੱਭੇ, ਉਹ ਕੁਲਚਾ ਹੈਗਾ, ਉਹ ਕੁਲਚਾ ਲਾਉਂਦਾ ਉਰੇ ਰੇੜੀ ਥੱਲੇ।
ਕੀ ਨਾਮ ਹੈ ਉਹਦਾ?
ਨਾਂ ਦਾ ਤਾਂ ਨਹੀਂ ਪਤਾ ਜੀ, ਨਾਂ ਦਾ ਤੈਨੂੰ ਪਤਾ ਨਹੀਂ।
ਕਿੰਨੇ ਬੰਦੇ ਸੀਗੇ?
ਦੋ ਬੰਦੇ ਦੇ ਕੈਂਪਰ ਤੇ, ਇੱਕ ਬੰਦਾ ਦੀ ਇੱਕ, ਦੋਏ ਕੈਂਪਰ ਦੇ ਦੇ।
ਕੀ ਸਮਾਨ ਸੀ ਉਹਨਾਂ ਲਵੇ?
ਸਮਾਨ ਗੜਾਸੇ ਦੇ ਡਾਂਗੇ ਤੇ ਗੜਾਸਾ ਦੀ ਮੇਰੇ ਮੇਰੀ ਗੱਡੀ ਹੈ ਜੀ।
ਆ ਗੱਡੀ ਤੇਰੀ ਹੈ? ਕੀ ਮਾਰਿਆ ਇਹ ਤੇਰੀ ਗੱਡੀ?
ਮੇਰੇ ਗੱਡੀ ਗੜਾਸੇ ਮਾਰ ਕੇ ਸਾਰੇ ਪੰਨੇ ਕੇ ਸੀਸਾ ਸੂਸਾ।
ਕਾਰਨ ਕੀ ਹੈ?
ਕਾਰਨ ਮੇਰਾ ਕੋਈ ਕਸੂਰ ਨਹੀਂ ਹੈ ਜੀ, ਕੋਈ ਕਾਰਨ ਨਹੀਂ ਹੈ ਮੇਰੇ ਲਈ ਕੋਈ।
ਜਾਣ ਬੁੱਝ ਕੇ ਕੋਈ ਰੰਜਿਸ਼ ਕੱਢ, ਜਾਣ ਬੁੱਝ ਕੇ ਰੰਜਿਸ਼ ਕੱਢ, ਉਹਨਾਂ ਦੇ ਵੀ ਮਾਰੇ ਨੇ ਤੁਸੀਂ ਕੋਈ?
ਆਈ ਆ ਜਾਣਬੁੱਝ ਕੇ ਕਰਿਆ ਜੀ ਕੋਈ ਮੇਰੇ ਲਈ। ਨਾ ਮੈਂ ਲੋ ਕੋਈ
ਤੈਨੇ ਵੀ ਮਾਰਿਆ ਉਹਨਾਂ ਦੇ ਕੁਛ?
ਮੈਂ ਨਹੀਂ ਮਾਰਾ ਕੋਈ ਮੇਰੇ ਲਈ ਹੱਥ ਵੀ ਨਹੀਂ, ਕੋਈ ਹਥਿਆਰ ਕੁਛ ਵੀ ਨਹੀਂ ਥੀ ਮੇਰੇ ਲਈ तो।
ਕਿ ਸੱਟ ਫੇਟ ਕਿੱਥੇ ਵੱਜੀ ਹੈ ਤੇਰੀ?
ਮੇਰੇ ਹੱਥ ਤੇ ਵੱਜੀ ਆ, ਵੱਜੀ ਵੱਟਤਾ ਹੱਥ ਫਟ ਗਿਆ ਮੇਰਾ, ਇਹ ਪੈਰ ਸਿਰ ਫਟ ਗਿਆ ਸਾਰਾ ਜੀ।
ਗੱਡੀ ਕਿੰਨੀ ਕੁ ਭੰਨਤੀ ਤੇਰੀ?
ਸਾਰੀ ਰਣਨੀਤੀ ਸੀ, ਸਾਰਾ ਕੁਝ ਬੰਦ, ਸਬਜ਼ੀ ਸਾਰੀ ਸਬਜ਼ੀ ਖਿਰਾਤੀ, ਸਾਰੀ ਸਬਜ਼ੀ ਗੇਰਤੀ ਜੀ।
ਕੱਲਾ ਹੀ ਸੀਗਾ ਤੂੰ?
ਮੈਂ ਇਕੱਲੇ ਦੀ ਬਾਈ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬੱਸ ਸਟੈਂਡ ਜਿਹੜਾ ਦਿੜਬਾ, ਉੱਥੇ ਕੋਈ ਗੱਡੀ ਗੁੱਡੀ ਭੰਨੀ ਆ। ਮੌਕੇ 'ਤੇ ਜਾ ਕੇ ਅਸੀਂ ਮੌਕਾ ਦੇਖਿਆ, ਉਹਦੀ ਗੱਡੀ ਨੁਕਸਾਨੀ ਗਈ ਆ, ਸੱਟਾਂ ਵਗੈਰਾ ਉਹਦੇ ਕੋਈ ਜ਼ਿਆਦਾ ਹੈ ਨਹੀਂ ਗੀਆਂ। ਅਤੇ ਇਹ ਮੈਂ ਦਿੜਬੇ ਵਾਸੀਆਂ ਨੂੰ ਜਾਂ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਦਿੜਬੇ ਦਾ, ਵਾਰਨਿੰਗ ਦੇਣੀ ਚਾਹਣਾ ਕਿ ਜਿਹੜੀ ਇੱਦਾਂ ਦੀ ਹਰਕਤਾਂ ਕਰ ਰਹੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿੱਤਾ ਜਾਊਗਾ ਅਤੇ ਦਿੜਬੇ ਦੇ ਮਾਹੌਲ ਆ ਜਿਹੜਾ ਬਿਲਕੁਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ।
ਇਹ ਵਿਅਕਤੀ ਕੌਣ ਸੀਗਾ ਜੀ ਇਹ ਜਿਹੜਾ ਜਿਹਦੇ ਸੱਟਾਂ ਮਾਰੀਆਂ ਨੇ ਜੀ?
ਇਹ ਇੱਥੇ ਸਬਜ਼ੀ ਲਾਉਂਦਾ ਦਿੜਬੇ ਜੀ, ਸਬਜ਼ੀ ਦੀ ਜਿਹੜਾ ਟੈਂਪੂ ਆ ਉਹ ਇੱਥੇ ਸਬਜ਼ੀ ਵੇਚਦਾ ਰੇਹੜੀ ਲਾ ਕੇ।
ਪ੍ਰਵਾਸੀ ਹੈ ਜੀ ਇਹ?
ਹਾਂ, ਇਹ ਕਲੀਅਰ ਕਰ ਰਹੇ ਹਾਂ ਅਸੀਂ, ਪ੍ਰਵਾਸੀ ਆ ਜਾਂ ਇੱਥੋਂ ਦਾ, ਉਹ ਦੇਖ ਰਹੇ ਹਾਂ।
ਇਹ ਦੋ ਵਿਅਕਤੀ ਸੀਗੇ ਜੀ, ਇੱਕ ਵਿਅਕਤੀ ਜਿਹੜਾ ਹੈਗਾ ਦਾਖਲ ਹੋਣ ਗਿਆ ਜੀ ਸੰਗਰੂਰ, ਉਹਦੇ ਕਾਫੀ ਸੱਟਾਂ ਨੇ ਜੀ।
ਹਾਂ, ਉਹ ਜਿਹੜਾ ਦਾਖਲ ਹੋਇਆ ਉਹਦਾ ਸਾਨੂੰ ਹਾਲੇ ਇੰਟੀਮੇਸ਼ਨ ਨਹੀਂ ਆਈ, ਜਿਵੇਂ ਵੀ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ।
ਸਰ, ਕੁਛ ਪਤਾ ਲੱਗਿਆ ਜੀ ਇਹ ਕੌਣ ਬੰਦੇ ਸੀਗੇ? ਸਾਹਮਣੇ ਦੱਸਿਆ ਜਾ ਰਿਹਾ ਕੋਈ ਰੇਹੜੀਆਂ ਰੂੜੀਆਂ।
ਨਹੀਂ, ਹਾਲੇ ਤਫਤੀਸ਼ ਕਰ ਰਹੇ ਹਾਂ ਇਹਦੀ, ਤੇ ਜਿਵੇਂ ਵੀ ਹੋਊਗਾ ਉਹ ਕਾਰਵਾਈ ਕਰਾਂਗੇ ਅਸੀਂ ਕਾਨੂੰਨ ਅਨੁਸਾਰ।
ਦੱਸ ਦਈਏ ਕਿ ਪ੍ਰਵਾਸੀਆਂ ਦੇ ਖਿਲਾਫ ਲਗਾਤਾਰ ਲੋਕਾਂ ਦਾ ਗੁੱਸਾ ਭੜਕਦਾ ਨਜ਼ਰ ਆ ਰਿਹਾ, ਜਿਸ ਦੇ ਚੱਲਦੇ ਜਿੱਥੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੇ ਵਾਸਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।